ਗਿਣਤੀ ਵਿੱਚ ਪੋਸਤ ਬਰਾਮਦ ਹੋਇਆ, ਕੀ ਮਾਮਲਾ ਸੀ ਸਰ, ਕਿਸ ਤਰ੍ਹਾਂ ਇਹਦੀ ਬਰਾਮਦਗੀ?
ਜੈ ਹਿੰਦ ਜੀ ਸਾਰਿਆਂ ਨੂੰ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ, ਉਹਦੇ ਅਧੀਨ ਹੀ ਜਿਹੜੀ ਫਰੀਦਕੋਟ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਿਸ ਦੇ ਵਿੱਚ ਸਾਡੀ ਸੀ ਆਈ ਏ ਦੀ ਟੀਮ ਵੱਲੋਂ, ਜੈਤੋ ਵੱਲੋਂ, ਇਹਦੇ ਨਾਲ ਹੀ ਆਪਣੀ ਟੀਮ ਸੀ ਆਈ ਏ ਤੇ ਉੱਥੇ ਆਪਾਂ ਨੂੰ ਇੱਕ ਕੈਂਟਰ ਵਿੱਚੋਂ ਸੋਲਾਂ ਕੁਇੰਟਲ ਤੇ ਦਸ ਕਿਲੋਗ੍ਰਾਮ ਜਿਹੜੀ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ, ਜਿਸ ਤੇ ਮੁਕੱਦਮਾ ਨੰਬਰ ਇਕੱਤੀ ਜਿਹੜਾ ਹੈਗਾ ਬਾਜਾਖਾਨਾ ਥਾਣਾ ਵਿੱਚ ਦਰਜ ਕੀਤਾ ਗਿਆ। ਇਸ ਦੇ ਵਿੱਚ ਕੁੱਲ ਤਿੰਨ ਦੋਸ਼ੀ ਅਰੈਸਟ ਹੋਏ ਨੇ, ਜਿਸ ਦਾ ਨਾਮ ਗੁਰਮੀਤ ਸਿੰਘ ਪੁੱਤਰ ਨਛੱਤਰ ਸਿੰਘ ਵਾਸੀ ਪਿੰਡ ਚੈਣਾ ਜੈਤੋ, ਸਲਵਿੰਦਰ ਸਿੰਘ ਉਰਫ ਸੋਨਾ ਪੁੱਤਰ ਬਲੌਰ ਸਿੰਘ ਵਾਸੀ ਭੋਲੂ ਵਾਲਾ ਰੋਡ ਜ਼ਿਲ੍ਹਾ ਫਰੀਦਕੋਟ, ਤੀਸਰਾ ਸੁਖਪਾਲ ਸਿੰਘ ਉਰਫ ਮਨੀ ਪੁੱਤਰ ਰਣਵੀਰ ਸਿੰਘ ਗਲੀ ਨੰਬਰ ਤਿੰਨ ਸੰਜੇ ਨਗਰ ਬਸਤੀ ਜ਼ਿਲ੍ਹਾ ਫਰੀਦਕੋਟ। ਇਹ ਜਿਹੜੇ ਤਿੰਨਾਂ ਜਣਿਆਂ ਪਾਸੋਂ ਇੱਕ ਕੈਂਟਰ ਦੇ ਵਿੱਚ, ਜੋ ਕਿ ਇੱਕ ਕੈਂਟਰ ਆਪਣਾ ਅਸ਼ੋਕ ਲੇਲੈਂਡ ਮੇਕ ਦਾ ਪੀ ਬੀ ਜ਼ੀਰੋ ਤਿੰਨ ਬੀ ਐਫ ਪਚਾਸੀ ਉਣਾਨਵੇਂ, ਇਹਦੇ ਵਿੱਚੋਂ ਤਿਹੱਤਰ ਗੱਟਿਆਂ ਦੇ ਵਿੱਚ ਕੁੱਲ ਸੋਲਾਂ ਸੌ ਦਸ ਕਿਲੋਗ੍ਰਾਮ ਜਿਹੜੀ ਭੁੱਕੀ ਚੂਰਾ ਪੋਸਤ ਬਰਾਮਦ ਹੋਈ ਹੈ।
ਸਰ, ਕੋਈ ਪ੍ਰੀ ਇਨਫੋਰਮੇਸ਼ਨ ਸੀ ਜਾਂ ਕਿਸ ਤਰ੍ਹਾਂ ਇਹਨਾਂ ਨੇ ਕੀਤੀ?
ਨਹੀਂ, ਇਹ ਜਿਹੜੀ ਰਿਕਵਰੀ ਹੈਗੀ ਆ, ਜਿਵੇਂ ਨਸ਼ਿਆਂ ਦੇ ਸੰਬੰਧ ਵਿੱਚ ਜਿਹੜੀਆਂ ਰੈਗੂਲਰ ਗਸ਼ਤ ਜਿਹੜੀਆਂ ਥਾਣਿਆਂ ਵੱਲੋਂ ਐਂਡ ਸੀ ਆਈ ਏਸ ਵੱਲੋਂ ਕੀਤੀਆਂ ਜਾ ਰਹੀਆਂ ਨੇ, ਉਹਦੇ ਅਧੀਨ ਹੀ ਸੀ ਆਈ ਏ ਜੈਤੋ ਵੱਲੋਂ ਜਿਹੜੀ ਹੈਗੀ ਆ ਨੈਸ਼ਨਲ ਹਾਈਵੇ ਦੇ ਉੱਤੇ ਗਸ਼ਤ ਕੀਤੀ ਜਾ ਰਹੀ ਸੀ। ਉਹਨਾਂ ਨੂੰ ਸ਼ੱਕ ਪੈਣ ਦੇ ਸ਼ੱਕ ਦੇ ਆਧਾਰ ਤੇ ਉਹਨਾਂ ਵੱਲੋਂ ਇੱਕ ਕੈਂਟਰ ਨੂੰ ਰੋਕਿਆ ਗਿਆ ਤੇ ਉਹ ਜਦੋਂ ਰੋਕਿਆ ਗਿਆ ਤੇ ਪੁੱਛ ਪੜਤਾਲ ਦੇ ਵਿੱਚ ਇਹ ਜਿਹੜੀ ਚੀਜ਼ ਹੈਗੀ ਆ ਸਾਹਮਣੇ ਆਈ ਹੈਗੀ ਹੈ। ਜੀ
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜਾਂ ਕੋਈ
ਨਹੀਂ, ਇਹਨਾਂ ਤੇ ਕਿਸੇ ਵੀ N D P S act ਦੇ ਅਧੀਨ ਇਹਨਾਂ ਤੇ ਮਾਮਲਾ ਨਹੀਂ ਦਰਜ ਹੈਗਾ। ਇਹਨਾਂ ਵਿੱਚੋਂ ਇੱਕ ਜਾਣੇ ਤੇ ਐਕਸੀਡੈਂਟਲ ਡੈਥ ਦਾ ਪਰਚਾ ਜਿਹੜਾ ਜ਼ਰੂਰ ਜਿਹੜਾ ਹੈਗਾ ਦਰਜ ਹੈਗਾ।
ਸਰ, ਜਾਂਚ 'ਚ ਪਤਾ ਲੱਗਿਆ ਕਿ ਕਿੱਥੋਂ ਲੈ ਕੇ ਆ ਰਹੇ ਸੀ ਔਰ ਅੱਗੇ ਕਿੱਥੇ ਸਪਲਾਈ ਹੋਣਾ ਸੀ ਇਹ?
ਜੋ ਹੁਣ ਤੱਕ ਦੀ ਸਾਡੀ ਸਾਹਮਣੇ ਆਈ ਹੈ, ਉਹਦੇ ਚੋਂ ਜੋ ਸੈਂਟਰਲ ਆਪਣੇ ਆਪਾਂ ਕਹਿ ਲਈਏ ਇੱਕ ਵਾਰ ਇੰਡੀਆ, ਉੱਥੋਂ ਇਹ ਓਰੀਜੀਨੇਟ ਹੋਈ ਹੈਗੀ, ਕਿਉਂਕਿ ਹੁਣ ਹੀ ਜਿਹੜਾ ਹੈਗਾ ਸੀਜ਼ਨ ਖਤਮ ਹੋਇਆ ਤੇ ਉੱਥੋਂ ਓਰੀਜੀਨੇਟ ਹੋਈ ਹੈ। ਹੁਣ ਸਪੈਸੀਫਿਕਲੀ ਕਿਸ ਪਲੇਸ ਤੋਂ ਇਹ ਲੈ ਕੇ ਆਏ ਆ, ਇਹ ਅੱਗੇ ਇਹਨਾਂ ਨੇ ਕਿੱਥੇ ਲੈ ਕੇ ਜਾਣਾ ਸੀ, ਇਹਦੇ ਉੱਤੇ ਜਿਹੜੀ ਜਾਂਚ ਹੈ ਸਾਡੇ ਵੱਲੋਂ ਕੀਤੀ ਜਾ ਰਹੀ ਹੈਗੀ ਤੇ ਉਸ ਫੋਲੋ ਅਪ ਜਿਹੜਾ ਐਕਸ਼ਨ ਹੈ ਉਹ ਵੀ ਕੀਤਾ ਜਾਵੇਗਾ।
ਸਰ, ਇਹ ਡਰਾਈਵਰੀ ਤੇ ਨੇ ਕਿ ਕੋਈ ਹੋਰ ਕੋਈ ਕੰਮ ਕਰ ਰਿਹਾ ਇਹਨਾਂ ਦਾ ਹੈਗਾ ਨਾਲ ਕੋਈ?
ਪ੍ਰੋਫਾਈਲ ਕੀ ਹੈ ਇਹਨਾਂ ਦਾ?
ਇਹਨਾਂ ਦੀ ਜੋ ਪ੍ਰੋਫਾਈਲਿੰਗ ਹੁਣ ਤੱਕ ਸਾਹਮਣੇ ਆਈ ਹੈਗੀ ਵੀ ਇਹ ਡਰਾਈਵਰ ਹੀ ਨੇ ਬੇਸਿਕਲੀ ਇਹ ਤੇ, ਲੇਕਿਨ ਇਹ ਜਿਸ ਤਰ੍ਹਾਂ ਨਾਲ ਇਹ ਇੱਕ ਐਡੀ ਵੱਡੀ ਖੇਪ ਨੂੰ ਲੈ ਕੇ ਆ ਰਹੇ ਆ, ਜੋ ਮੈਨੂੰ ਲੱਗਦਾ ਕਿ ਇੱਕ ਕੋਰੀਅਰ ਦੇ ਰੂਪ 'ਚ ਜਿਹੜੇ ਹੁੰਦੇ ਆ ਨਾ ਕਿ ਅਸੀਂ ਦਲੇਰੀ ਵਿਖਾ ਕੇ ਤੇ ਉਹ ਚੀਜ਼ਾਂ ਕਰਕੇ, ਉਸ ਤਰ੍ਹਾਂ ਦੇ ਇਹ ਥੋੜੇ ਜਿਹੜੇ ਅਪਰਾਧੀ ਨੇ।
ਫਸਟ ਇਨਵੈਸਟੀਗੇਸ਼ਨ 'ਚ ਪਤਾ ਨਹੀਂ ਲੱਗਾ ਵੀ ਕਿੱਥੋਂ ਲੈ ਕੇ ਆ ਰਹੇ ਸੀ?
ਮੈਂ ਜਿਹੜੇ ਸਪੈਸੀਫਿਕ ਨਹੀਂ ਅਸੀਂ ਹੋ ਪਾਏ, ਜੇ ਮਤਲਬ ਕਿ ਅਸੀਂ ਕਹਿ ਦਈਏ ਕਿ ਇਹ ਕਿੱਥੋਂ ਬੇਸਿਕਲੀ ਓਰੀਜੀਨੇਟ ਹੋਇਆ ਹੈਗਾ, ਕਿਉਂਕਿ ਜਿਹੜੇ ਕਈ ਵਾਰੀ ਆਫਨ ਜਿਹੜੇ ਅੱਜ ਕੱਲ੍ਹ ਇਹ ਨਸ਼ਾ ਤਸਕਰ ਨੇ, ਇਹ ਕੱਟ ਆਫ ਮੈਥਡ ਯੂਜ਼ ਕਰਦੇ ਨੇ ਵੀ ਅੱਧੇ ਰਾਹ ਕਿਸੇ ਨੇ ਚਲਾਇਆ, ਅੱਧੇ ਰਾਹ ਕਿਸੇ ਨੇ ਚਲਾਇਆ, ਅੱਧੇ ਰਾਹ ਕਿਸੇ ਨੇ ਚਲਾਇਆ। ਸੋ ਉਹ ਜਿਹੜਾ ਜਾਂਚ ਦਾ ਵਿਸ਼ਾ ਹੈਗਾ ਸਾਡਾ, ਹਾਲੇ ਅਸੀਂ ਸੂਨ ਉਹਨੂੰ ਉਹਦੇ ਤੇ ਕਰਕੇ ਟੈਕਨੀਕਲੀ ਉੱਥੇ ਜ਼ਰੂਰ ਪਹੁੰਚਾਂਗੇ।